ਪਾਤੜਾਂ ਦੀ ਅਨਾਜ ਮੰਡੀ ਵਿੱਚ ਨਵਾਂ ਫੜ ਬਣਿਆ, ਜਿਹੜਾ ਕਿ ਇਸ ਵਕਤ ਮਿੱਟੀ ਦਾ ਢੇਰ ਹੀ ਨਜ਼ਰ ਆਵੇਗਾ, ਕਿਉਂਕਿ ਜਿਹੜੀ ਬਜਰੀ ਔਰ ਰੇਤਾ ਵੱਖਰੀ ਵੱਖਰੀ ਨਿਕਲੀ ਹੋਈ ਹੈ। ਇੱਥੇ ਜਿਹੜੇ ਕਿ ਆੜ੍ਹਤੀਏ, ਉਹਨਾਂ ਵੱਲੋਂ ਵੀ ਕਾਫੀ ਨਾਰਾਜ਼ਗੀ ਜਤਾਈ ਜਾ ਰਹੀ ਹੈ। ਜਿਹੜੇ ਠੇਕੇਦਾਰ ਵੱਲੋਂ ਇਹ ਬਣਾਈ ਗਈ ਸੀਗੀ ਇਹ ਜਿਹੜੇ ਫੜ, ਔਰ ਉਹਦੇ ਵਿੱਚ ਕਾਫੀ ਜ਼ਿਆਦਾ ਵੱਡੀ ਘਪਲੇਬਾਜ਼ੀ ਨਜ਼ਰ ਆ ਰਹੀ ਹੈ। ਇਸ ਵਕਤ ਜਿਹੜਾ ਕਿ ਇਹ ਆੜ੍ਹਤੀਏ ਦਿਖਾ ਰਹੇ ਨੇ ਕਿਸ ਤਰ੍ਹਾਂ ਜਿਹੜੀ ਅੱਜ ਦੀ ਬਰਸਾਤ ਪੈਣ ਤੋਂ ਬਾਅਦ ਇਹ ਜਿਹੜੇ ਕਿ ਸੁੱਕਿਆ ਹੈ, ਤਾਂ ਇੱਥੇ ਰੇਤਾ ਵੱਖਰੀ ਹੋ ਰਹੀ ਹੈ ਔਰ ਬਜਰੀ ਵੱਖਰੀ ਹੋ ਰਹੀ ਹੈ, ਜਿਹਦੇ ਵਿੱਚ ਕਿ ਸੀਮੈਂਟ ਦਾ ਕਿਤੇ ਨਾਮੋ ਨਿਸ਼ਾਨ ਹੀ ਨਹੀਂ ਦਿਖਾਈ ਦੇ ਰਿਹਾ। ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਇਹ ਜਿਹੜੇ ਇਸ ਵਕਤ ਦਾ ਜਿਹੜਾ ਇਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਇਹ ਜਿਹੜਾ ਕਿ ਮੰਡੀ ਦਾ ਜਿਹੜਾ ਫੜ ਬਣਿਆ ਸੀਗਾ, ਇਹਦੇ ਕੀ ਹਾਲਾਤ ਨੇ ਔਰ ਕਿਸ ਤਰ੍ਹਾਂ ਇਹ ਜਿਹੜੀ ਘਪਲੇਬਾਜ਼ੀ ਨਜ਼ਰ ਆ ਰਹੀ ਹੈ। ਨੇ ਅਸੀਂ ਇਹਨਾਂ ਨਾਲ ਗੱਲ ਵੀ ਕਰਾਂਗੇ ਕਿ ਮਾਜਰਾ ਕੀ ਹੈ ਔਰ ਜਿਹੜੇ ਕਿ ਸੜਕ ਦੇ ਹਾਲਾਤ ਕਿਸ ਤਰ੍ਹਾਂ ਹੈ। ਹਜੇ ਸਿਰਫ ਚੰਦ ਦਿਨ ਹੀ ਹੋਏ ਹਜੇ ਬਣੀ ਨੂੰ ਔਰ ਥਾਂ ਥਾਂ ਤੋਂ ਕਿਸ ਤਰ੍ਹਾਂ ਪੱਟੀ ਜਾ ਰਹੀ ਹੈ। ਕੀ ਇਹ ਠੇਕੇਦਾਰ ਦੀ ਮਿਲੀ ਭੁਗਤ ਹੋ ਸਕਦੀ ਹੈ ਜਾਂ ਕਿਸ ਤਰ੍ਹਾਂ ਦਾ ਇਹ ਮਾਜਰਾ ਹੈ? ਇਸ ਨੂੰ ਜਿਹੜਾ ਕਿ ਪਾਸ ਵੀ ਕਰਨ ਵਾਸਤੇ ਕਿਸ ਤਰ੍ਹਾਂ ਅਧਿਕਾਰੀਆਂ ਨੇ ਪਾਸ ਕਰ ਦਿੱਤਾ ਹੈ। ਇੱਕ ਬੜੀ ਵੱਡੀ ਘਪਲੇ ਦੀ ਇਹ ਨਜ਼ਰ ਆ ਰਹੀ ਹੈ, ਜਿਹੜਾ ਕਿ ਘਪਲਾ, ਵੱਡਾ ਘਪਲਾ, ਕਿਉਂਕਿ ਇਸ ਵਕਤ ਜਿਹੜੇ ਕਿ ਕੱਲੀ ਬਜਰੀ ਬਜਰੀ ਤੇ ਰੇਤਾ ਰੇਤਾ ਹੀ ਚਮਕਦੀ ਆ ਔਰ ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹੋਰ ਕੈਮੀਕਲ ਜਾਂ ਸੀਮੈਂਟ ਵਗੈਰਾ ਨਹੀਂ ਹੋਣ ਕਰਕੇ ਇਹ ਸਾਰੀ ਜਿੰਨਾ ਵੀ ਬਣਿਆ ਹੋਇਆ ਨਵਾਂ ਤਾਜ਼ਾ ਸਾਰਾ ਫੜ ਪੱਟਿਆ ਜਾ ਰਿਹਾ ਹੈ। ਕਿਸ ਤਰ੍ਹਾਂ ਇਸ ਵਕਤ ਅਸੀਂ ਮੰਡੀ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਇਹ ਨਵਾਂ ਫੜ ਬਣਿਆ ਸੀਗਾ ਔਰ ਫੜ ਦੇ ਜਿਹੜੇ ਕਿ ਇਹ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ, ਜਿਹੜੇ ਬਜਰੀ ਵੱਖਰੀ ਹੋ ਰਹੀ ਆ ਔਰ ਰੇਤਾ ਵੱਖਰੀ ਹੋ ਰਹੀ ਆ। ਇਹ ਸਾਰੇ ਮੰਡੀ ਦੇ ਵਿੱਚ ਜਿਹੜੇ ਆੜ੍ਹਤੀਏ ਇਕੱਠੇ ਹੋਏ ਆ, ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਇਹਦੇ ਵਿੱਚ ਕੁਝ ਵੱਡੀ ਘਪਲੇਬਾਜ਼ੀ ਹੋਈ ਆ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮਸਲੇ ਹੁੰਦੇ ਆ, ਇਹ ਘਪਲੇਬਾਜ਼ੀ ਕਾਫੀ ਜ਼ਿਆਦੀ ਆ। ਕੁਛ ਦਿਨ ਹੀ ਹੋਏ ਹਜੇ ਜਿਹੜਾ ਕਿ ਇਹਦੇ ਵਿੱਚੋਂ ਬਜਰੀ ਵੱਖਰੀ ਹੋ ਰਹੀ ਆ ਔਰ ਰੇਤਾ ਵੱਖਰੀ ਹੋ ਰਹੀ ਆ। ਅਸੀਂ ਗੱਲ ਕਰਾਂਗੇ ਜਿਹੜੇ ਆੜ੍ਹਤੀਏ ਇੱਥੇ ਮੰਡੀ ਦੇ ਵਿੱਚ ਇਕੱਠੇ ਹੋਏ ਨੇ, ਕਿਸ ਤਰ੍ਹਾਂ ਦਾ ਇਹ ਕਿੰਨੇ ਕੁ ਸਮਾਂ ਹੋਇਆ ਬਣੀ ਨੂੰ ਇਹਨੂੰ ਔਰ ਕਿਹੜੇ ਠੇਕੇਦਾਰ ਵੱਲੋਂ ਬਣਾਈ ਗਈ ਸੀ। ਹਾਂਜੀ, ਨਮਸਕਾਰ ਜੀ, ਕੀ ਨਾਂ ਜੀ ਤੁਹਾਡਾ?
ਇਹ ਮੇਰਾ ਨਾਮ ਸੋਹਣ ਲਾਲ ਹੈ। 6 ਮਹੀਨੇ ਹੋ ਗਏ ਉਹਨੂੰ ਫੜ ਨੂੰ ਬਣੇ ਨੂੰ। ਇਹ 'ਚ ਰੇਤਾ ਪਾਇਆ ਹੈ, ਹੋਰ ਦਾ ਜੀ ਕੁਛ ਪਾਈ ਨਹੀਂ, ਸੀਮਿੰਟ ਪਾਈ ਨਹੀਂ। ਉਹਨੂੰ ਵੀ ਬੇਨਤੀ ਕੀਤੀ ਸੀ ਠੇਕੇਦਾਰ ਨੂੰ ਵੀ ਕੁਛ ਨੂਨ ਤੇਲ ਦਾ ਪਾ ਦੇ, ਮਾੜਾ ਮੋਟਾ ਬੋਲਣ ਜੋਗਰਾ ਛੱਡ ਦੇ। ਉਹ ਕਹਿੰਦਾ ਜੀ ਮੇਰੇ ਤਾਂ ਉੱਤੇ ਗੱਲ ਹੈ। ਮੈਂ ਚੰਗਾ ਬਾਈ। ਹੁਣ ਇਹ ਫੜ ਬਣਾਏ ਨੂੰ 6 ਮਹੀਨੇ ਹੋ ਗਏ, ਇਹ 'ਚ ਤਾਂ ਕੱਖ ਲਾਇਆ ਨਹੀਂ। ਮਾਰਕੀਟ ਕਮੇਟੀ 'ਚ ਵੀ ਜਾਏ, ਸਾਨੂੰ ਤਾਂ ਕਿਸੇ ਨੇ ਕੋਈ ਆਈ ਗਈ ਦਿੱਤੀ ਨਹੀਂ।
ਕੀ ਹਾਲਾਤ ਹੈ ਹੁਣ ਇਸ ਵਕਤ ਦੇ ਇਹਦੇ ਜਿਹੜੇ?
ਹੁਣ ਅਸੀਂ ਤਾਂ ਇਹੀ ਮੰਗ ਮੰਗਦੇ ਹਾਂ ਵੀ ਉਹਦੇ ਠੇਕੇਦਾਰ ਤੇ ਕਾਰਵਾਈ ਕੀਤੀ ਜਾਵੇ, ਇਹਨੂੰ ਫੜ ਨੂੰ ਦੁਬਾਰਾ ਤੋਂ ਬਣਾਇਆ ਜਾਵੇ।
ਕੀ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਇਸ ਤੋਂ ਪਹਿਲਾਂ ਜਿਹੜਾ ਫੜ ਸੀਗਾ, ਕੀ ਲੱਗਦਾ ਸੀ ਵੀ ਉਹ
ਉਹਦਾ 15 ਸਾਲ ਹੋ ਗਏ ਸੀ ਇਹਨੂੰ। ਜਿਹੜਾ ਪਹਿਲਾਂ ਫੜ ਬਣਾਇਆ ਸੀ, ਉਹ ਫੜ ਬਹੁਤ ਵਧੀਆ ਸੀ। ਸਾਹਮਣੇ ਵੀ ਫੜ ਪਿਆ ਹੁਣ ਵੀ ਪਿਆ ਮੌਜੂਦਾ ਉਹ।
ਕੀ ਲੱਗਦਾ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੀ ਇਹਦੇ ਵਿੱਚ ਮਿਲੀ?
ਇਹਦੇ 'ਚ ਤਾਂ ਸਾਰੀ ਕਮੀਆਂ ਪਈਆਂ ਨੇ ਫੜ 'ਚ ਟੋਟਲ।
ਕਿੰਨਾ ਲੰਬਾ ਚੌੜਾ ਇਹ ਫੜ ਹੈ?
ਫੜ ਦਾ ਮਤਲਬ ਇਹ ਥੋੜ੍ਹੀ ਫੜ ਹੈ, ਕੋਈ ਜ਼ਿਆਦਾ ਫੜ ਨਹੀਂ ਹੈਗਾ ਕੋਈ ਇਹ।
ਕਿੱਲੇ ਕੁ ਦਾ ਹੋਊ ਮਸਾਂ।
ਕਿੱਲੇ, ਪੌਣੇ ਕਿੱਲੇ ਦਾ, ਕਿੱਲੇ ਦਾ ਫੜ ਮਸਾਂ ਹੋਊਗਾ ਇਹ।
ਐਡਾ ਦੁਕਾਨਦਾਰ ਆ।
ਕਿਉਂਕਿ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਹੈ, ਦੇਖਣ ਵਾਲੀ ਗੱਲ ਹੈ ਕਿ ਮੰਡੀ ਦੇ ਵਿੱਚ ਜਿਹੜਾ ਕਿ ਥੋੜ੍ਹੇ ਦਿਨ ਹੋਏ, ਕਹਿੰਦੇ 6 ਮਹੀਨੇ ਹੋਏ ਹਜੇ ਬਣੇ ਨੂੰ, ਔਰ ਇਸ ਵਕਤ ਜਿਹੜੀ ਕਿ ਰੇਤਾ ਵੱਖਰੀ ਹੋ ਰਹੀ ਹੈ, ਬਜਰੀ ਵੱਖਰੀ ਹੋ ਰਹੀ ਹੈ, ਕਿਉਂਕਿ ਸੀਮੈਂਟ ਜਾਂ ਹੋਰ ਕੋਈ ਚੀਜ਼ ਦੀ ਘਾਟ ਹੋਣ ਕਰਕੇ ਜਿਹੜੇ ਕਿ ਠੇਕੇਦਾਰ ਵੱਲੋਂ ਵੀ ਵੱਡੀ ਘਪਲੇਬਾਜ਼ੀ ਦੀ ਇਹਦੇ ਵਿੱਚ ਸ਼ੰਕਾ ਜਤਾਈ ਜਾ ਰਹੀ ਹੈ। ਕੀ ਨਾਂ ਜੀ ਤੁਹਾਡਾ?
ਮਦਨ ਲਾਲ।
ਕੀ ਗੱਲਬਾਤ ਹੈ?
ਇਹ ਜੀ ਜਿਹੜਾ ਫੜ ਬਣਿਆ ਨਾ, ਇਹ ਧੱਕੇ ਹੀ ਹੋਇਆ। ਇਹ ਮਸਾਂ ਮਸਾਂ ਨੇ ਬੇਨਤੀ ਕੀਤੀ ਸਾਡਾ ਫੜ ਬਣ ਜਾਏ, ਥੋੜ੍ਹੀ ਜਗ੍ਹਾ ਸਾਡੇ ਹਸਪਤਾਲ ਦੁਕਾਨਾਂ ਅੱਗੇ ਇਹੀ ਤੋੜ ਕੇ ਖਰਾਬ ਕਰਤੀ। ਇਹਦੇ ਵਿੱਚ ਰੇਤਾ ਸੀਮੈਂਟ ਪਾਈ ਨਹੀਂ ਹੈ ਬਿਲਕੁਲ ਵੀ, ਹੈ ਜੀ। ਅਤੇ ਤੁਹਾਡੇ ਸਾਹਮਣੇ ਸਾਰਾ ਟੁੱਟਿਆ ਪਿਆ, ਅਸੀਂ ਕਿੱਥੇ ਮਾਲ ਉਤਾਰਾਂਗੇ? ਸਾਨੂੰ ਤਾਂ ਜੇ ਬੇਕਾਰ ਕਰਤਾ ਸਾਡੀ ਜਗ੍ਹਾ ਨੂੰ।
ਠੇਕੇਦਾਰ 'ਤੇ ਕਾਰਵਾਈ ਕੀਤੀ ਜਾਵੇ ਤੇ ਆਪਣਾ ਨਵਾਂ ਫੜ ਬਣਾਇਆ ਜਾਵੇ।
ਅਤੇ ਹਾਂ, ਇਹ ਸਾਨੂੰ ਤਾਂ ਇਹਦਾ ਇਨਸਾਫ ਦਵਾਇਆ ਜਾਵੇ, ਇਹਦਾ ਫੜ ਬਣਾਇਆ ਜਾਵੇ। ਸਾਡੀ ਤਾਂ ਮੰਗ ਫੜ ਦੀ ਹੈ, ਅਸੀਂ ਫੜ ਵਾਸਤੇ ਤਰਲਾ ਮਾਰ ਰਹੇ ਹਾਂ।
ਜੇਕਰ ਜੀਰੀ ਆ ਜਾਂਦੀ ਹੈ ਹੁਣ ਇੱਥੇ ਰੇਤਾ ਦੇ ਵਿੱਚ ਮਿਕਸ ਹੋ ਕੇ ਜਿਹੜੀ ਕਿ ਦੁੱਗਣੀ ਤਿੱਗਣੀ ਹੋ ਜੂਗੀ ਔਰ ਉਹਦਾ ਭਾਰ ਵੀ ਵਧੂਗਾ, ਤੁਹਾਡੇ ਵਾਸਤੇ ਵੀ ਖਤਰਨਾਕ ਹੋ ਜੂਗੀ। ਕੀ ਲੱਗਦਾ?
ਸਰ ਇਹ ਸਰ ਨਾ ਬਣੂ, ਇਹ ਤਾਂ ਇਹ ਵੀ ਵਿੱਚੇ ਜਾਊ, ਇਹ ਜਿੰਨੀ ਪਈ ਹੈ ਨਾ, ਇਹ ਸਾਰੇ ਸੈਲਰਾਂ 'ਚ ਜਾਊ ਤੁਲ ਕੇ।
ਨੁਕਸਾਨ ਹੋਊਗਾ।
ਹਾਂ, ਨੁਕਸਾਨ ਹੋਊਗਾ।
ਕੱਲ੍ਹ ਨੂੰ ਮਾਰਕੀਟ ਕਮੇਟੀ ਵਾਲੇ ਕਹਿ ਦੇਣਾ ਵੀ ਬਜਰੀ ਪਾ ਦੀ, ਬਜਰੀ ਪਾ ਦੀ, ਜਦ ਪਹਿਲੀ ਬਜਰੀ ਵਿੱਚ ਪੈ ਰਹੀ ਹੈ, ਅਸੀਂ ਵੀ ਬਜਰੀ ਕੀ ਪਾਵਾਂਗੇ ਵਿੱਚ ਇਹ 'ਚ।
ਸਰ ਇੱਕ ਬੇਨਤੀ ਹੋਰ ਹੈ, ਜਿਹੜੇ 15 18 ਸਾਲ ਹੋ ਗਏ ਸਾਹਮਣੇ ਫੜ ਬਣਿਆ ਹੋਇਆ, ਉਹ ਹਾਲੇ ਤੱਕ ਉਹੋ ਜਿਹਾ ਪਿਆ। ਜਿਹੜਾ ਇਹ ਬਣਿਆ ਹੋਇਆ ਸੀ, ਇਹ ਇਦੋਂ ਵਧੀਆ ਸੀ ਪਹਿਲਾਂ, ਜਿਹੜਾ ਇਹਨੇ ਤੋੜਿਆ ਇਹਨਾਂ ਨੇ, ਇਹ ਉਦੋਂ ਵਧੀਆ ਸੀ ਪਹਿਲਾਂ।
ਕਾਫੀ ਹਾਲਾਤ ਇੱਥੇ ਫੜ ਦੇ ਮਾੜੇ ਆ, ਕਿਉਂਕਿ ਇਹਦੇ ਵਿੱਚ ਜਿਹੜੀ ਕਿ ਲੱਗ ਰਿਹਾ ਵੀ ਠੇਕੇਦਾਰ ਦੀ ਕੁਛ ਵੱਡੀ ਘਪਲੇਬਾਜ਼ੀ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਇਹਦੇ ਵਿੱਚ ਮਿਲੀ ਭੁਗਤ ਹੋ ਸਕਦੀ ਆ। ਪਰ ਜਿਹੜਾ ਕਿ ਫੜ ਬਣਿਆ ਥੋੜ੍ਹੇ ਸਮੇਂ ਦੇ ਵਿੱਚ ਹੀ ਬਣਿਆ ਫੜ, ਔਰ ਇਸ ਦੇ ਹਾਲਾਤ ਕਾਫੀ ਡਾਵਾਂਡੋਲ ਹੈ, ਕਿਉਂਕਿ ਰੇਤਾ ਬੱਜਰੀ ਵੱਖਰੀ ਵੱਖਰੀ ਹੋਈ ਪਈ ਹੈ, ਜਿੱਥੇ ਇਹਦੇ ਵਿੱਚ ਕਿਉਂਕਿ ਸੀਮੈਂਟ ਦੀ ਸ਼ਾਇਦ ਘਾਟ ਹੋ ਸਕਦੀ ਜਾਂ ਕੋਈ ਹੋਰ ਵੀ ਘਾਟ ਹੋ ਸਕਦੀ ਆ, ਜਿੱਥੇ ਹੁਣ ਇਸ ਫੜ ਦੀ ਥਾਂ 'ਤੇ ਰੇਤਾ ਤੇ ਔਰ ਬੱਜਰੀ ਹੀ ਨਜ਼ਰ ਆ ਰਹੀ ਹੈ। ਅਸੀਂ ਜਿਹੜੇ ਕਿ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੇ ਇੱਥੋਂ ਦਰਬਾਰਾ ਸਿੰਘ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਸ ਤਰ੍ਹਾਂ ਇੱਥੇ ਮੰਡੀ ਦੇ ਵਿੱਚ ਇਹ ਜਿਹੜਾ ਹਾਲਾਤ ਹੈ ਤੁਹਾਨੂੰ ਲੱਗਦੇ ਆ ਵੀ ਕਿਸ ਤਰ੍ਹਾਂ ਦੀ ਇਸ ਵਕਤ ਜਿਹੜੀ ਸਿਚੁਏਸ਼ਨ ਹੈ, ਔਰ ਮੰਡੀ ਦੇ ਕਿਹੜੇ ਇਹ ਫੜ ਬਣਾਏ ਨੂੰ ਕਿੰਨਾ ਕੁ ਸਮਾਂ ਦੱਸ ਰਿਹਾ ਵੀ 6 ਮਹੀਨੇ ਹੋਏ ਆ, ਔਰ ਅੱਜ ਜਿਹੜਾ ਇਹ ਰੇਤਾ ਬੱਜਰੀ ਵੱਖਰੀ ਵੱਖਰੀ ਹੋ ਰਹੀ ਹੈ?
ਮੈਂ ਰੋਸਾ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਪਬਲਿਕ ਦੇ ਮੁੱਦੇ ਜਿਹੜੇ ਨੇ ਉਹ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਸ ਵਕਤ ਬਾਬੂ ਮਦਨ ਲਾਲ ਜੀ ਦੇ ਕੋਲ ਖੜ੍ਹੇ ਹਾਂ, ਜੋ ਕਿ ਕਪੂਰ ਲਾਲ ਐਂਡ ਸੰਸ ਦੀ ਦੁਕਾਨ ਦੇ ਸਾਹਮਣੇ ਜਿਹੜਾ ਫੜ ਬਣਿਆ ਹੋਇਆ ਉਹਦਾ, ਕਿਉਂਕਿ ਕਈ ਵਾਰ ਸਾਨੂੰ ਇਹਦੀਆਂ ਸ਼ਿਕਾਇਤਾਂ ਮਿਲੀਆਂ ਸੀ, ਪਤਾ ਲੱਗਿਆ ਸੀ ਕਿ ਨਵਾਂ ਫੜ ਬਣਿਆ, ਹਜੇ ਸਿਰਫ 6 ਮਹੀਨੇ ਹੋਏ ਨੇ ਔਰ 0.75 ਏਕੜ ਦਾ ਫੜ ਆ ਇਹ।
ਐਂਡ ਸੰਦ।
ਹੁਣ ਤੁਸੀਂ ਇਹਦੀ ਹਾਲਾਤ ਦੇਖੋ, ਇੱਧਰ ਦੇਖੋ, ਚਾਰ ਚੁਫੇਰੇ ਦੇਖੋ, ਇਹ ਫੜ 6 ਮਹੀਨੇ ਦੇ ਵਿੱਚ ਵਿੱਚ ਹੀ ਟੁੱਟਣਾ ਸ਼ੁਰੂ ਹੋ ਗਿਆ, ਭੁਰ ਰਿਹਾ, ਜਿੱਥੋਂ ਮਰਜ਼ੀ ਇਹਨੂੰ ਤੋੜ ਕੇ ਦੇਖੋ ਥੱਲੋਂ ਰੇਤਾ ਨਿਕਲ ਰਹੀ ਆ, ਜਦੋਂ ਕਿ 16 ਸਾਲ 18 ਸਾਲ ਪੁਰਾਣੇ ਬਣੇ ਹੋਏ ਫੜ ਬਿਲਕੁਲ ਠੀਕ ਠਾਕ ਨੇ।
ਸੋ ਇਹਦੇ ਜਿਹੜੇ ਇਫੈਕਟ ਨੇ, ਜਿਹੜੇ ਇਹਦੇ ਬੁਰੇ ਪ੍ਰਭਾਵ ਨੇ, ਉਹ ਇਹ ਨੇ ਕਿ ਜੇਕਰ ਅਜੇ ਤੱਕ ਕੋਈ ਫਸਲ ਨਹੀਂ ਗਿਰੀ, ਜਦੋਂ ਫਸਲ ਗਿਰੂਗੀ ਇਹ ਸਾਰੀ ਜਿਹੜੀ ਰੋੜੀ ਆ, ਬਜਰੀ ਆ, ਰੇਤਾ, ਇਹ ਸਾਰੀ ਫਸਲ ਦੇ ਵਿੱਚ ਜਾਊਗੀ, ਜਿਹਦਾ ਬੇਹੱਦ ਹਾਨੀਕਾਰਕ ਨੁਕਸਾਨ ਜਿਹੜਾ ਉਹ ਰਾਈਸ ਸ਼ੈਲਰ ਮਾਲਕਾਂ ਨੂੰ ਵੀ ਹੋਊਗਾ ਔਰ ਜਿਹੜਾ ਆਮ ਪਬਲਿਕ 'ਤੇ ਵੀ ਉਹਦਾ ਅਸਰ ਪਊਗਾ। ਅਸੀਂ ਮਹਿਸੂਸ ਕਰਦੇ ਹਾਂ ਕਿ ਇਹਦੇ ਵਿੱਚ ਵੱਡੀ ਘਪਲੇਬਾਜ਼ੀ ਜਿਹੜੀ ਆ ਹੋਈ ਆ। ਇਹਨਾਂ ਨੇ ਜਦੋਂ ਬਣ ਰਿਹਾ ਸੀ, ਸਾਰੇ ਮੋਹਤਬਰ ਬੰਦੇ ਖੜ੍ਹੇ ਨੇ ਮੰਡੀ ਦੇ, ਇਹਨਾਂ ਨੇ ਉਦੋਂ ਵੀ ਠੇਕੇਦਾਰ ਨੂੰ ਬੇਨਤੀ ਕੀਤੀ ਸੀ ਕਿ ਕੁਝ ਨਾ ਕੁਝ ਇਹਦੇ 'ਚ ਪਾ ਦਿਓ, ਲੇਕਿਨ ਉਹਨਾਂ ਨੇ, ਪ੍ਰਸ਼ਾਸਨ ਨੇ ਇਹਨਾਂ ਦੀ ਗੱਲ ਬਿਲਕੁਲ ਨਹੀਂ ਸੁਣੀ ਔਰ ਇਹਨਾਂ ਨੇ ਮੰਡੀ ਦੇ ਵਿੱਚ ਜਾ ਕੇ ਅਧਿਕਾਰੀਆਂ ਨਾਲ ਵੀ ਕੋਸ਼ਿਸ਼ ਕੀਤੀ ਕਿ ਇਸ ਦਾ ਕੋਈ ਨਾ ਕੋਈ ਸੁਧਾਰ ਹੋਵੇ, ਲੇਕਿਨ ਇਹਨਾਂ ਦੀ ਸੁਣਵਾਈ ਨਹੀਂ ਹੋਈ। ਸੋ ਮੈਂ ਆਪਣੇ ਵੱਲੋਂ ਅਤੇ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ 100% ਵਿਸ਼ਵਾਸ ਦਿਵਾਉਣਾ ਕਿ ਇਹ ਜਿੰਨੀ ਵੀ ਘਪਲੇਬਾਜ਼ੀ ਹੋਈ ਆ, ਅਸੀਂ ਇੱਕ ਅੱਧੇ ਦਿਨ ਦੇ ਵਿੱਚ ਸੈਕਟਰੀ ਮਾਰਕੀਟ ਕਮੇਟੀ ਨੂੰ ਅਤੇ SDM Patran ਨੂੰ ਮਿਲ ਕੇ ਇਹ ਸਾਰੀ ਸਿਚੁਏਸ਼ਨ ਤੋਂ ਜਾਣੂ ਕਰਵਾਵਾਂਗੇ ਔਰ ਅਸੀਂ ਇੱਕ ਇਸ ਕੇਸ ਦੇ ਵਿੱਚ ਵਿਜੀਲੈਂਸ ਇਨਕੁਆਇਰੀ ਦੀ ਮੰਗ ਕਰਦੇ ਹੋਏ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਸ ਫੜ ਨੂੰ ਦੁਬਾਰਾ ਤੋਂ ਪੱਟ ਕੇ ਬਣਾਇਆ ਜਾਵੇ ਤਾਂ ਜੋ ਇੱਥੇ ਜਿਹੜਾ ਨੁਕਸਾਨ ਆ ਉਹ ਨਾ ਹੋਵੇ ਔਰ ਇਹ ਮੈਂ ਸਮਝਦਾ ਕਿ ਜਿਹੜੀ ਘਪਲੇਬਾਜ਼ੀ ਹੋਈ ਆ ਉਹ ਵੀ ਨੰਗੀ ਹੋਵੇ, ਤਾਂ ਕਿ ਜਿਹੜਾ ਸਰਕਾਰ ਦੇ ਪੈਸੇ ਦਾ, ਆਮ ਲੋਕਾਂ ਦੇ ਪੈਸੇ ਦਾ ਜਿਹੜਾ ਨੁਕਸਾਨ ਹੋਇਆ, ਉਹਦੀ ਵੀ ਭਰਪਾਈ ਜਿਹੜੀ ਆ ਉਹ ਸੰਬੰਧਿਤ ਅਧਿਕਾਰੀਆਂ ਤੋਂ ਅਤੇ ਠੇਕੇਦਾਰ ਤੋਂ ਕਰਵਾਈ ਜਾਵੇ।
ਕਾਫੀ ਮੁੱਦੇ ਆ, ਕਿਸ ਤਰ੍ਹਾਂ ਦਾ ਮੁੱਦਾ ਇਹ? ਕਿਉਂਕਿ ਅੱਜ ਜੇਕਰ ਕਿਸਾਨ ਫਸਲ ਲੈ ਕੇ ਆਉਂਦਾ ਹੈ, ਕਿਉਂਕਿ ਉਹਦੇ ਵਿੱਚ ਕਾਫੀ ਜ਼ਿਆਦਾ ਇਹ ਰੇਤਾ ਬਜਰੀ ਫਸਲ ਦੇ ਵਿੱਚ ਰਲ ਸਕਦੀ ਆ, ਕਿਉਂਕਿ ਜਿਹੜਾ ਹਾਲਾਤ ਇਸ ਵਕਤ ਦੇਖਣ ਨੂੰ ਮਿਲ ਰਿਹਾ, ਜਿਹੜੇ ਕਿ ਰੇਤਾ ਔਰ ਬਜਰੀ ਹੀ ਦਿਖਾਈ ਦੇ ਰਹੀ ਆ ਥਾਂ ਥਾਂ ਤੋਂ, ਜਿੰਨੀ ਮਰਜ਼ੀ ਇਕੱਠੀ ਕਰ ਲਓ। ਲੇਕਿਨ ਇਹ ਕਹਿ ਸਕਦਾ ਕੋਈ ਇਸ ਨੂੰ ਵੀ ਇਹ ਕਿਸ ਕੰਡੀਸ਼ਨਾਂ ਦੇ ਹਿਸਾਬ ਨਾਲ ਜਿਹੜੇ ਇਹ ਫੜ ਬਣੇ ਆ, ਠੇਕੇਦਾਰ ਨੇ ਕਿਸ ਕੰਡੀਸ਼ਨ ਦੇ ਹਿਸਾਬ ਨਾਲ ਬਣਾਏ ਆ? ਕਿਉਂ ਨਹੀਂ ਮੌਕੇ 'ਤੇ ਉਹਨਾਂ ਦੇ ਉੱਪਰ ਕਾਰਵਾਈ ਕੋਈ ਹੁੰਦੀ, ਜਦੋਂ ਕਿ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਦੁਰਘਟਨਾ ਹੋ ਜਾਂਦੀ ਹੈ? ਕਈ ਵਾਰੀ ਦੇਖਦੇ ਹਾਂ ਅਸੀਂ ਵੀ ਸੜਕਾਂ ਦੇ ਉੱਤੇ ਬਣੇ ਹੋਏ ਜਿਹੜੇ ਪੁਲ ਹੁੰਦੇ ਆ, ਕਿਸੇ ਨਹਿਰ ਨਾਲਿਆਂ ਦੇ ਉੱਤੇ ਬਣੇ ਹੋਏ ਪੁਲ ਹੈ, ਉਹਨਾਂ ਦੇ ਨਾਲ ਡਿੱਗਣ ਨਾਲ ਵੀ ਵੱਡੇ ਵੱਡੇ ਹਾਦਸੇ ਵਾਪਰ ਜਾਂਦੇ ਨੇ। ਕੀ ਲੱਗਦਾ ਤੁਹਾਨੂੰ ਕਿ ਇਹਦੀ ਕਿਉਂ ਨਹੀਂ ਸਹੀ ਤਰੀਕੇ ਨਾਲ ਜਾਂਚ ਹੋਈ ਔਰ ਇਹਨੂੰ ਕਿਉਂ ਨਹੀਂ ਇਸ ਵਕਤ ਜਿਹੜਾ ਕਿ ਦੇਖ ਕੇ ਇਹਦੇ ਜਿਹੜੇ ਕਿ ਠੇਕੇਦਾਰ ਜਾਂ ਜਿਹੜੇ ਨੇ ਇਸ ਤਰ੍ਹਾਂ ਦੀ ਘਪਲੇਬਾਜ਼ੀ ਕੀਤੀ, ਉਹਦੇ ਖਿਲਾਫ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ, ਕਿਉਂਕਿ ਜਿੰਨੇ ਵੀ ਮੋਹਤਬਰ ਬੰਦੇ ਨੇ ਮੰਡੀ ਦੇ, ਜਿਨ੍ਹਾਂ ਦੀਆਂ ਦੁਕਾਨਾਂ ਦੇ ਸਾਹਮਣੇ ਇਹ ਫੜ ਪੈਂਦਾ, ਉਹਨਾਂ ਨੇ ਉਦੋਂ ਵੀ ਠੇਕੇਦਾਰ ਨੂੰ ਬੇਨਤੀ ਕੀਤੀ ਸੀ। ਉਪਰੰਤ ਇਹਨਾਂ ਨੇ ਸੰਬੰਧਿਤ ਅਧਿਕਾਰੀਆਂ ਨੂੰ ਵੀ ਬੇਨਤੀ ਕੀਤੀ ਹੈ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਅਸੀਂ ਹੁਣ ਕਿਉਂਕਿ ਸਾਡੇ ਧਿਆਨ ਦੇ ਵਿੱਚ ਜਦੋਂ ਹੀ ਇਹ ਮਸਲਾ ਆਇਆ, ਅਸੀਂ ਤੁਰੰਤ ਇਹਨਾਂ ਨਾਲ ਸੰਪਰਕ ਸਾਧਿਆ ਔਰ ਕੋਸ਼ਿਸ਼ ਕੀਤੀ ਦੇਖਣ ਦੀ, ਤਾਂ ਥਾਂ ਥਾਂ ਤੋਂ ਜਿੱਥੋਂ ਮਰਜ਼ੀ ਪੱਟ ਕੇ ਦੇਖ ਲਓ, ਰੇਤਾ ਬਜਰੀ ਬਾਹਰ ਨਿਕਲ ਰਹੀ ਆ ਹਰ ਹਰ ਜਗ੍ਹਾ ਤੋਂ, ਥਾਂ ਥਾਂ 'ਤੇ ਖੱਡੇ ਪਏ ਹੋਏ ਨੇ। ਇਹ ਬਹੁਤ ਦੁਖਦਾਇਕ ਹੈ। ਇਹਦੇ ਵਿੱਚ ਵੱਡੀ ਘਪਲੇਬਾਜ਼ੀ ਹੋਈ ਹੈ। ਇਹਦੀ ਜਿਹੜੀ ਜਾਂਚ ਹੈ ਉਹ ਵੱਡੇ ਪੱਧਰ 'ਤੇ ਹੋਣੀ ਚਾਹੀਦੀ ਹੈ। ਸੋ ਕਿਉਂਕਿ ਤੁਸੀਂ ਸਮਝਦੇ ਹੋ ਕਿ ਸਰਕਾਰ ਨੇ ਜੋ ਕੰਮ ਕੀਤੇ ਨੇ ਸਾਰੇ, ਕਿਸੇ ਕਿਸੇ ਵੀ ਖੇਤਰ ਦੇ ਵਿੱਚ ਕੋਈ ਵੀ ਕੰਮ ਜਿਹੜਾ ਉਹ ਪ੍ਰੋਪਰ ਢੰਗ ਨਾਲ ਨਹੀਂ ਹੋਇਆ। ਸੜਕਾਂ ਦਾ ਬੁਰਾ ਹਾਲ ਹੋਇਆ ਹੋਇਆ, ਟੁੱਟੀਆਂ ਪਈਆਂ ਨੇ ਸਾਰੀਆਂ। ਔਰ ਉਹ ਜਿਹੜੀ ਤੁਸੀਂ ਦੇਖੋ ਮੰਡੀ ਦੇ ਬਾਹਰਲੇ ਪਾਸੇ ਦੀ ਜਿਹੜੀ ਸੜਕ ਆ, ਉਹ ਪਿਛਲੇ 3 ਸਾਲਾਂ ਤੋਂ ਤੇ ਹੁਣ ਉਹ 'ਤੇ ਰੋੜਾ ਰਾੜਾ ਜਿਹਾ ਪਾਇਆ ਹੋਇਆ, ਇਸ ਤਰ੍ਹਾਂ ਹੀ ਪਈ ਆ। ਸੋ ਬਹੁਤ ਬੁਰੀ ਹਾਲਤ ਹੈ, ਬਹੁਤ ਬੁਰੀ ਹਾਲਤ ਹੈ। ਜਦੋਂ ਥੋੜ੍ਹਾ ਜਿਹਾ ਮੀਂਹ ਪੈਂਦਾ, ਮੰਡੀ ਭਰ ਜਾਂਦੀ ਹੈ ਪਾਣੀ ਦੇ ਨਾਲ, ਬਹੁਤ ਹੀ ਬੁਰੀ ਹਾਲਤ ਨੇ। ਸੋ ਇਸ ਖਾਸ ਤੌਰ 'ਤੇ ਜੇ ਆਪਾਂ ਇਸ ਫੜ ਦੀ ਗੱਲ ਕਰੀਏ ਤਾਂ ਅਸੀਂ ਮੰਗ ਕਰਦੇ ਹਾਂ ਕਿ ਇਹਦੀ ਉੱਚ ਪੱਧਰੀ ਜਾਂਚ ਹੋਵੇ ਔਰ ਜਾਂਚ ਜਿਹੜੀ ਹੈ ਇਮੀਡੀਏਟਲੀ ਹੋਵੇ ਔਰ ਇਸ ਨੂੰ ਦੁਬਾਰਾ ਪੱਟ ਕੇ ਦੁਬਾਰਾ ਬਣਾਇਆ ਜਾਵੇ, ਤਾਂ ਜੋ ਜਿੰਨੀ ਵੀ ਫਸਲ ਇੱਥੇ ਆਉਂਦੀ ਆ, ਉਹ ਫਸਲ ਦਾ ਵੀ ਨੁਕਸਾਨ ਨਾ ਹੋਵੇ ਔਰ ਆੜ੍ਹਤੀਆਂ ਨੂੰ ਵੀ ਆਪਣੀਆਂ ਜਿਹੜੀਆਂ ਪ੍ਰੋਬਲਮਾਂ ਨੇ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ।
ਹੁਣ ਦੇਖਣਾ ਹੋਗਾ ਕਿ ਜਿਸ ਤਰ੍ਹਾਂ ਇੱਥੇ ਇਸ ਵਕਤ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ, ਕਿਸ ਤਰ੍ਹਾਂ ਮਿੱਟੀ ਇੱਥੇ ਔਰ ਰੇਤਾ ਔਰ ਬਜਰੀ ਹੀ ਤੁਹਾਨੂੰ ਦਿਖਾਈ ਦੇਵੇਗੀ, ਹੱਥ ਨਾਲ ਹੀ ਪੱਟੀ ਜਾਂਦੀ ਆ, ਕਿਉਂਕਿ ਇਹ ਇੱਕ ਜਿਹੜੇ ਕਿ ਸੀਮੈਂਟਡ ਫੜ ਬਣੇ ਹੁੰਦੇ ਆ, ਉਹਨਾਂ ਨੂੰ ਤਕਰੀਬਨ 20-20 ਸਾਲ ਉਹ ਖਰਾਬ ਨਹੀਂ ਹੁੰਦੇ, ਪਰ ਇਹ ਠੇਕੇਦਾਰ ਦੀ ਵੱਡੀ ਘਪਲੇਬਾਜ਼ੀ ਇਹਦੇ ਵਿੱਚ ਸਾਹਮਣੇ ਨਜ਼ਰ ਆ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਇਹ ਘਪਲੇਬਾਜ਼ੀ ਦਾ ਵੱਡਾ ਇੱਕ ਕੀਤਾ ਗਿਆ ਇਹ ਕੰਮ, ਉਹਦੇ ਵਿੱਚ ਕਿਸ ਕਿਸ ਦਾ ਹੱਥ ਹੁੰਦਾ ਹੈ ਔਰ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ, ਇਸ ਦਾ ਹੁਣ।